ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਨਾ ਸਬਜ਼ੀ ਚੀਰਦੇ ਆ, ਆਪਾਂ ਕੱਢਦੇ ਆ ਮਟਰ। ਆ ਦੇਖੋ, ਆਪਾਂ ਨਾ ਮਟਰਾਂ ਦੀ ਸਬਜ਼ੀ ਬਣਾਵਾਂਗੇ ਤੇ ਕੁਝ ਆਪਾਂ ਮਟਰ ਕੱਢ ਲਏ ਸੀਗੇ, ਕੁਝ ਆਪਾਂ ਥੋੜੇ ਜਿਹੇ ਹੋਰ ਕੱਢ ਲੈਨੇ ਆ। ਮੈਂ ਕਿਹਾ ਥੋੜੇ ਨਾ ਹੋਣ। ਮਟਰ ਆਪਣੇ ਖੇਤ ਸੀਗੇ ਤੇ ਦੁੱਧ ਆਪਣੇ ਘਰੇ। ਆਪਾਂ ਬਣਾਵਾਂਗੇ ਅੱਜ ਮਟਰ ਪਨੀਰ ਦੀ ਸਬਜ਼ੀ। ਤੇ ਕਦੇ ਆਪਾਂ ਆਲੂ ਮਟਰ ਬਣਾ ਲੈਣਾ, ਕਦੇ ਆਪਾਂ ਗਾਜਰਾਂ ਮਟਰ। ਅੱਜ ਆਪਾਂ ਮੈਂ ਕਿਹਾ ਚੱਲ ਪਨੀਰ 'ਚ ਪਾ ਲੈਣੇ ਮਟਰ, ਤੇ ਘਰ ਦੇ ਮਟਰ ਸੀਗੇ ਜੀ ਆਪਣੇ। ਤੇ ਕੁਛ ਆਪਾਂ ਚਾਹ ਪੀਂਦੇ ਦੁਪਹਿਰੇ ਕੱਢ ਲਏ ਸੀ ਕੁਛ ਥੋੜੇ ਜਿਹੇ, ਮੈਂ ਚੱਲ ਹੋਰ ਕੱਢ ਲੈਣਾ, ਕਿਤੇ ਥੋੜੇ ਨਾ ਰਹਿ ਜਾਣ। ਚਲੋ ਜੀ, ਆਪਾਂ ਬਣਾਉਣੇ ਆ ਸਬਜ਼ੀ, ਕਰਦੇ ਆ ਤੁਹਾਡੇ ਨਾਲ ਵੀਡੀਓ ਸ਼ੇਅਰ। ਚਲੋ, ਜੇ ਮੇਰੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੀ। ਆਪਾਂ ਬਣਾਵਾਂਗੇ ਜੀ, ਬਾਹਲੇ ਮਸਾਲੇ ਨਹੀਂ ਪਾਉਂਦੇ ਹੈਗੇ ਜੀ, ਕਿ ਹਲਵਾਈ ਸਟਾਈਲ ਹਲਵਾਈ ਸਟਾਈਲ ਸਬਜ਼ੀ ਹਲਵਾਈ ਸਟਾਈਲ ਬਣੂਗੀ, ਪਰ ਮਸਾਲੇ ਹਲਵਾਈ ਵਾਲੇ ਨਹੀਂ ਪਾਉਂਦੇ ਹੈਗੇ ਜੀ। ਆਪਾਂ ਆਪਾਂ ਨਾਰਮਲ ਮਸਾਲਿਆਂ ਨਾਲ ਸਬਜ਼ੀ ਬਣਾਵਾਂਗੇ, ਤੁਹਾਨੂੰ ਦਿਖਾਉਣੇ। ਚਲੋ ਜੀ, ਆਪਾਂ ਸਟਾਰਟ ਕਰਦੇ। ਆਪਾਂ ਮਟਰ ਕੱਢ ਲਈਏ, ਫਿਰ ਆਪਾਂ ਨਾ ਦੁੱਧ ਪਾੜਦੇ ਹਾਂ। ਲੋ ਜੀ, ਆਪਾਂ ਨਾ ਦੁੱਧ ਪਨੀਰ ਪਾੜ ਲਈ, ਦੁੱਧ ਨੂੰ ਗਰਮ ਕਰ ਲਈ, ਉਬਾਲੀ ਦੇ ਲਈਏ, ਫਿਰ ਧਰਤਾ ਆਪਾਂ ਦੁੱਧ। ਆਪਾਂ ਲਸਣ ਗੰਢਾ ਛਿੱਲ ਲਿਆ, ਇੱਧਰ ਆਪਾਂ ਮਟਰ ਕੱਢਤੇ। ਚਲੋ ਜੀ, ਆਪਾਂ ਦੁੱਧ ਨੂੰ ਉਬਾਲੀ ਦੇ ਕੇ ਆਪਾਂ ਨਾ ਦੁੱਧ ਪਾੜਦੇ ਹਾਂ। ਲੋ ਜੀ, ਦੁੱਧ ਪਾੜਾਂਗੇ ਆਪਾਂ ਸਿਰਕੇ ਨਾਲ। ਅਸੀਂ ਆਪਣੇ ਕੋਲ ਵਾਈਟ ਸਿਰਕਾ, ਤੇ ਆਪਾਂ ਨਾ ਨਿੰਬੂ ਦਾ ਸੱਤ ਪਾਈਏ, ਨਾ ਆਪਾਂ ਨਿੰਬੂ ਨਿਚੋੜੀਏ, ਆਪਾਂ ਸਿਰਕਾ ਪਾਵਾਂਗੇ। ਤੁਹਾਨੂੰ ਦਿਖਾਵਾਂਗੇ। ਆਪਾਂ ਦੁੱਧ ਧਰਤਾ ਕਿਰਾ, ਦੁੱਧ ਗਰਮ ਹੋ ਗਿਆ। ਜਦੋਂ ਉਬਾਲੀ ਆ ਗਈ ਨਾ, ਫਿਰ ਆਪਾਂ ਪਾ ਕੇ ਨੂੰ ਪਾੜ ਕੇ ਦਿਖਾਵਾਂਗੇ। ਆਪਾਂ ਦੁੱਧ ਨੂੰ ਪਾੜ ਕੇ ਆਪਾਂ ਜਮਾ ਧਰ ਦਾਂਗੇ ਪਨੀਰ ਜੀ ਦਾਬ ਦੇ ਕੇ, ਉਹ ਚਿਰ ਪਨੀਰ ਜੰਮ ਜੂਗਾ। ਉਸ ਤੋਂ ਬਾਅਦ ਆਪਾਂ ਫਿਰ ਇੱਧਰ ਮਸਾਲਾ ਰਗੜਦੇ ਹਾਂ। ਲੋ ਜੀ, ਦੁੱਧ ਆਪਾਂ ਨੇ ਧਰਤਾ, ਉਬਾਲੀ ਆਉਣ ਵਾਲੀ ਹੋ ਗਈ। ਇਹ 'ਚ ਆਪਾਂ ਪਾਉਣੇ ਸਿਰਕਾ ਤੇ ਬਣਾਉਣੇ ਪਨੀਰ ਨੂੰ ਦਿਖਾਉਣੇ। ਆਪਾਂ ਪਨੀਰ ਨਾ ਜਦੋਂ ਵੀ ਸਬਜ਼ੀ ਬਣਾਉਣੇ, ਆਪਾਂ ਘਰੇ ਤਿਆਰ ਕਰਦੇ ਹਾਂ ਪਨੀਰ, ਆਪਾਂ ਬਾਜ਼ਾਰੋਂ ਨਹੀਂ ਲੈ ਕੇ ਆਉਂਦੇ ਹੈਗੇ। ਦੁੱਧ ਨੂੰ ਉਬਾਲੀ ਆ ਗਈ ਆਪਣੇ। ਆਪਾਂ ਨਿੰਬੂ ਦਾ ਸੱਤ ਨਹੀਂ ਪਾਉਂਦੇ ਹੈਗੇ, ਆਪਾਂ ਨਾ ਸਿਰਕੇ ਨਾਲ ਹੀ ਪਾੜਦੇ ਹਾਂ। ਦੇਖੋ, ਬਣ ਗਿਆ ਪਨੀਰ। ਥੋੜਾ ਜਿਹਾ ਸਿਰਕਾ ਆਪਾਂ ਹੋਰ ਪਾਵਾਂਗੇ। ਫਿਰ ਪਨੀਰ ਬਣ ਕੇ ਆਪਣਾ ਤਿਆਰ ਆ। ਹੁਣ ਆਪਾਂ ਇਹਨੂੰ ਪੂਣੇ 'ਚ ਬੰਨ੍ਹਦੇ ਹਾਂ। ਓਨਾ ਚਿਰ ਇੱਧਰ ਆਪਾਂ ਕਰਦੇ ਹਾਂ ਮਸਾਲਾ ਤਿਆਰ ਆਪਣਾ। ਕਰ ਦਈਏ ਬੰਦ। ਪਨੀਰ ਆਪਾਂ ਕੱਢਤਾ, ਆਪਾਂ ਥੋੜਾ ਜਿਹਾ ਇਹਨੂੰ ਐਂ ਕਰਕੇ ਟੂਟੀ ਚਲਾ ਕੇ ਧੋ ਲਾਂਗੇ।
ਆਪਾਂ ਇਹਨੂੰ ਦਾਬ ਦਿੰਨੇ ਧਰ ਦੇ ਥੱਲੇ ਕਾਸੇ ਦੇ। ਪਨੀਰ ਆਪਾਂ ਨੇ ਕੱਢਤਾ ਇਹਨਾਂ, ਆਪਾਂ ਪੌਣੀ ਚ ਪਾ ਕੇ ਨਾ ਇੱਥੇ ਨਿਚੋੜ ਕੇ ਧਰਤਾ। ਹੁਣ ਆਪਾਂ ਇਹਦੇ ਉੱਤੇ ਥਾਲ ਧਰ ਕੇ ਆਪ ਇਹਦੇ ਤਿੰਨ ਚਾਰ ਕਿਲੋ ਵਜਨ ਆਪਾਂ ਇਹਨੂੰ ਉੱਤੇ ਧਰ ਦਿੰਦੇ ਹਾਂ। ਹੁਣ ਚਲ ਆਪਾਂ ਮਸਾਲਾ ਧਰਦੇ ਇੱਧਰ। ਚਲੋ ਜੀ, ਆਪਾਂ ਨਾ ਮਸਾਲਾ ਕਰ ਧਰ ਕੇ ਇੱਧਰ ਗੈਸ ਤੇ ਕੜਾਹੀ। ਧੋ ਕੇ ਲਿਆਵਾਂਗੇ। ਓਨਾ ਚਿਰ ਆਪਾਂ ਮਸਾਲਾ ਭੁੰਨਦੇ ਆਂਗੇ, ਫਿਰ ਵਿੱਚ ਆਪਣਾ ਪਨੀਰ ਜੰਮ ਜੂਗਾ। ਆਪਾਂ ਨੇ ਮਸਾਲਾ ਰਗੜ ਲਿਆ, ਇੱਧਰ ਆਪਣੇ ਮਟਰ ਪਏ ਨੇ ਕੱਢੀ। ਆਪਾਂ ਪਾਉਂਦੇ ਤੇਲ, ਕੜਛੀ ਨੂੰ ਲੱਗ ਰਿਹਾ। ਪਾ ਕੜਛੀ ਤੇਲ ਦੀ। ਤੇਲ ਨੂੰ ਪੂਰਾ ਗਰਮ ਕਰਾਂਗੇ, ਫਿਰ ਕੱਚੇ ਜਿਹੇ ਫਿਰ ਸਮੈਲ ਨਹੀਂ ਆਊਗੀ ਇਹਦੀ। ਪੂਰਾ ਕੱਢ ਕੇ ਫਿਰ ਆਪਾਂ ਮਸਾਲਾ ਪਾਵਾਂਗੇ। ਮਸਾਲਾ ਭੁੰਨ ਕੇ ਫਿਰ ਉਸ ਤੋਂ ਬਾਅਦ ਆਪਾਂ ਮਸਾਲੇ ਐਡ ਕਰਾਂਗੇ ਵਿੱਚ। ਬਣਾਈਏ ਹਲਵਾਈ ਸਟਾਈਲ ਸਬਜ਼ੀ।
ਅੱਜ ਤਾਂ ਆਪਾਂ ਕਾਫੀ ਚਿਰ ਬਾਅਦ ਬਣਾ ਰਹੇ ਹਾਂ, ਕਾਫੀ ਦਿਨਾਂ ਬਾਅਦ ਹੀ, ਮਤਲਬ ਮਹੀਨਾ ਹੀ ਹੋ ਗਿਆ ਹੋਊਗਾ ਜੀ ਸਬਜ਼ੀ ਬਣਾਈ ਨੂੰ ਆਪਣੇ ਮਟਰ ਪਨੀਰ ਦੀ। ਤੋਂ ਪਹਿਲਾਂ ਆਪਣੇ ਇੱਕ ਮੱਝ ਸੀਗੀ, ਹੁਣ ਆਪਣੇ ਮੱਝ ਦੂਜੀ ਸੂਪੀ, ਹੁਣ ਆਪਾਂ ਬਸ ਦੋ, ਹੁਣ ਆਪਣੇ ਮਟਰ ਵੀ ਘਰ ਦੇ ਹੁੰਦੇ ਨੇ, ਦੋ ਚਾਰ ਦਿਨਾਂ 'ਚ ਆਪਾਂ ਨਾ ਫਿਰ ਸਬਜ਼ੀ ਬਦਲੀ ਜਾਂਦੇ, ਨਾਲੇ ਕਦੇ ਆਲੂ ਮਟਰ ਬਣਾ ਲਓ, ਕਦੇ ਪਨੀਰ ਬਣਾ ਲਓ। ਮਟਰ ਤਾਂ ਕਈ ਚੀਜ਼ਾਂ 'ਚ ਪੈ ਜਾਂਦੇ, ਕਦੇ ਗਾਜਰਾਂ 'ਚ ਪਾ ਲਓ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਆਪਾਂ ਪਾਈਏ ਇਹ 'ਚ ਮਸਾਲਾ। ਚਲੋ ਆਪਾਂ ਮਸਾਲਾ ਭੁੰਨਦੇ ਹਾਂ, ਫਿਰ ਬਸ ਮਸਾਲੇ ਵਿੱਚ ਪਾਉਣੇ ਆਪਾਂ ਕਿ ਰਾਈ ਭੁੰਨਦੇ। ਲਓ ਜੀ, ਆਪਾਂ ਇਹ 'ਚ ਮਸਾਲੇ ਐਡ ਕਰ ਦਈਏ। ਪਿਆਜ਼ ਆਪਣੇ ਦਾ ਆਪਣਾ ਪਿਆਜ਼ ਭੁੱਜਿਆ ਗਾ, ਆਏਗੇ ਨੇ ਆਪਣੇ ਕੋਲ ਮਸਾਲੇ। ਆਪਾਂ ਨਾ ਇੱਕ ਕੌਲੀ 'ਚ ਪਾ ਲੈਣਾ ਪਹਿਲਾਂ, ਪਾ ਲੈਣਾ ਆਪਾਂ ਪਹਿਲਾਂ ਮਿਰਚ, ਫਿਰ ਆਪਾਂ ਪਾਉਣਾ ਗਰਮ ਮਸਾਲਾ, ਆਪਾਂ ਪਾਵਾਂਗੇ ਜੀ ਲੂਣ, ਫਿਰ ਆਪਾਂ ਪਾਵਾਂਗੇ ਹਲਦੀ। ਹੁਣ ਆਪਾਂ ਮਸਾਲੇ ਪਾ ਕੇ ਪਕਾਵਾਂਗੇ ਇਹਨੂੰ। ਜਦੋਂ ਇਹ ਤੇਲ ਛੱਡਤੇ ਨੇ ਫਿਰ ਆਪਾਂ ਪਾਵਾਂਗੇ ਮਟਰ ਵਿੱਚ। ਲਓ ਜੀ, ਮਸਾਲਾ ਆਪਣਾ ਬਣ ਕੇ ਤਿਆਰ ਹੈ। ਦੇਖੋ ਘਿਓ ਛੱਡਤਾ ਇਹਨੇ। ਹਾਂ ਛੱਡ ਦੋ, ਮੈਂ ਆਉਣੀ ਹਾਂ। ਹੁਣ ਆਪਾਂ ਨਾ ਇਹ 'ਚ ਪਾ ਦਈਏ ਮਟਰ। ਆਪਾਂ ਇਹ 'ਚ ਐਡ ਕਰ ਦਾਂਗੇ ਜੀ ਪਾਣੀ। ਹੁਣ ਇਹਨੂੰ ਰਿੱਝਣ ਦੇਵਾਂਗੇ ਆਪਾਂ, ਫਿਰ ਆਪਾਂ ਪਾਵਾਂਗੇ ਇਹ 'ਚ ਜਦੋਂ ਇਹ ਉਬਾਲੀ ਚੜ੍ਹ ਗਈ, ਰਿੱਝਣ ਲੱਗ ਜਾਂਦੇ ਰਿੱਝ ਕੇ, ਫਿਰ ਆਪਾਂ ਪਨੀਰ ਪਾਵਾਂਗੇ ਇਹ 'ਚ ਕੱਟ ਕੇ ਜੀ। ਲਓ ਜੀ, ਆਪਣੇ ਮਟਰ ਇੱਧਰ ਬਣ ਗਏ। ਆਹ ਦੇਖੋ ਆਪਣਾ ਪਨੀਰ ਕਿੰਨਾ ਵਧੀਆ ਜੰਮ ਕੇ ਤਿਆਰ ਹੋਇਆ ਹੈਗਾ। ਆਪਾਂ ਇਹਨੂੰ ਕੱਟ ਲਈਏ ਟੁਕੜੀਆਂ। ਇਹਨੂੰ ਆਪਾਂ ਤਲ ਕੇ ਨਹੀਂ ਪਾਉਂਦੇ, ਐਂ ਪਾਵਾਂਗੇ। ਇੱਧਰ ਆਪਣੀ ਸਬਜ਼ੀ ਬਣ ਗਈ।
ਕਰ ਲਈ ਵਿੱਚ ਇਹਦੇ ਐਡ। ਆਪਾਂ ਸੱਤ ਕੁ ਮਿੰਟ ਪਕਾਵਾਂਗੇ ਹੁਣ ਇਹਨੂੰ। ਦੇਖ ਸਕਦੇ ਕਿੰਨਾ ਵਧੀਆ ਆਪਣੇ ਬਣੀ ਆ ਸਬਜ਼ੀ, ਇਹਦਾ ਕਲਰ ਬਹੁਤ ਵਧੀਆ ਆ। ਇੱਧਰ ਹੈਗਾ ਜੀ ਆਪਣੇ ਕੋਲ ਧਨੀਆ, ਆਪਾਂ ਪਾ ਦਈਏ ਧਨੀਆ। ਪੰਜ ਚਾਰ ਮਿੰਟ ਨਾ ਆਪਾਂ ਇਹਨੂੰ ਪਕਾਉਣ ਵਾਸਤੇ ਰੱਖਦੇ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਆਪਾਂ ਨੇ ਗੈਸ ਕਰਤਾ ਬੰਦ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਨਾ ਆਪਾਂ ਨੇ ਪਨੀਰ ਦੇਖੋ ਐਸੇ ਤਰ੍ਹਾਂ ਹੀ ਪਾਇਆ, ਕੋਈ ਟੁਕੜੀ ਦੇਖੋ ਘੁਲੀ ਨਹੀਂ ਹੈਗੀ, ਐ ਪਈਆਂ ਨੇ ਸਾਫ਼ ਸਾਫ਼, ਤਲਿਆ ਨਹੀਂ ਹੈਗਾ ਆਪਾਂ ਨੇ, ਕੱਟ ਕੇ ਸਿੰਪਲ ਸਿੱਧਾ ਆਪਾਂ ਇਸ ਤਰ੍ਹਾਂ ਹੀ ਪਾਇਆ ਜਿਵੇਂ ਆਪਣਾ ਚ ਪਾਇਆ ਸੀਗੇ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਤੇ ਇੱਧਰ ਆਪਾਂ ਨੇ ਗੁੰਨਤਾ ਹੀ ਆਟਾ। ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।